ਇਹਨਾਂ ਨੂੰ ਸਿੱਟਤਾ ਅਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋਹ ਕੇ ਵਿੱਚ ਵਾਪਸ ਸਮਰਾਲੇ ਵੱਲ ਨੂੰ ਭੱਜ ਗਏ। ਹਾਂਜੀ, ਮੇਰਾ ਨਾਮ ਹਰਿੰਦਰ ਸਿੰਘ, ਪਿੰਡ ਮੱਲ ਮਾਜਰਾ।
ਕੀ ਘਟਨਾ ਹੋਈ ਹੈ ਜੀ?
ਇਹ ਮੇਰੀ ਵਾਈਫ ਅਤੇ ਨਾਲ ਮੇਰੇ ਇਹਨਾਂ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ, ਅਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰੀ, ਇਹਨਾਂ ਦੇ ਪਿੱਛੇ ਦੋ ਬੰਦੇ ਲੱਗ ਗਏ ਅਤੇ ਇੱਕ ਮੋਨਾ ਸੀਗਾ, ਇੱਕ ਮੋਟਰਸਾਈਕਲ 'ਤੇ ਸਰਦਾਰ ਸੀਗਾ। ਉਹਨਾਂ ਨੇ ਮੋਟਰਸਾਈਕਲ ਇਹਨਾਂ ਦੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਸਿੱਟਤਾ ਅਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਖੋਹ ਕੇ ਵਿੱਚ ਵਾਪਸ ਸਮਰਾਲੇ ਵੱਲ ਨੂੰ ਭੱਜ ਗਏ।
ਮੂੰਹ ਵਗੈਰਾ ਬੰਨੇ ਹੋਏ ਸੀ?
ਨਹੀਂ, ਮੂੰਹ ਨਹੀਂ ਸੀ ਬੰਨ੍ਹਿਆ ਹੋਇਆ।
ਤੇ CCTV ਵਗੈਰਾ ਦੇਖਿਆ ਤੁਸੀਂ?
CCTV ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ।
ਕਿੰਨੀਆਂ ਕੁ ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀਆਂ?
ਸੱਟਾਂ ਇਹਨਾਂ ਦੇ ਮੱਥੇ 'ਤੇ, ਠੋਡੀ 'ਤੇ, ਬੁੱਲ੍ਹਾਂ 'ਤੇ, ਗੁੱਟ 'ਤੇ, ਗੋਡੇ 'ਤੇ ਕਾਫੀ ਸੱਟਾਂ ਲੱਗੀਆਂ ਨੇ ਅਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ 'ਤੇ ਸੱਟ ਆ।
ਕੀ ਮੰਗ ਕਰਦੇ ਹੋ?
ਮਨ ਕਰਦਾ ਜੀ, ਹੁਣ ਤਾਂ ਇਹ ਦੁੱਖ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਵੀ ਨਹੀਂ ਕਰ ਸਕਦਾ। ਲੇਡੀਜ਼ ਵਗੈਰਾ ਦੋ ਜਣੀਆਂ ਸੀਗੀਆਂ, ਇਕੱਲੇ ਦਾ ਤਾਂ ਕੀ ਹੌਸਲਾ ਹੋਣਾ ਜਾਣ ਦਾ ਕਿ ਸ਼ਹਿਰ ਬਾਜ਼ਾਰ ਵੀ ਨਹੀਂ ਜਾ ਸਕਦੀਆਂ। ਬੱਚਿਆਂ ਦਾ ਕੱਲ੍ਹ ਨੂੰ ਟਿਊਸ਼ਨ ਪੜ੍ਹਨ ਜਾਂਦੇ ਨੇ, ਉਹਨਾਂ ਦਾ ਵੀ ਬੁਰਾ ਹਾਲ ਆ।
ਕੀ
ਲੁੱਟਾਂ ਖੋਹਾਂ ਇੰਨੀਆਂ ਵੱਧ ਗਈਆਂ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਲੁਟੇਰਿਆਂ ਨੂੰ ਲੱਭ ਕੇ ਇਹ ਕੰਮ ਅਨਸਰਾਂ 'ਤੇ ਨੱਥ ਪਾਈ ਜਾਵੇ।
ਖੋਹ ਕੀ ਹੋਈ ਉਹਨਾਂ ਨੂੰ?
ਹਾਂਜੀ, ਚੈਨੀ ਖੋਹ ਕੇ ਲੈ ਗਏ 1.5 ਤੋਲੇ ਦੀ ਸੋਨੇ ਦੀ।
ਖੋਹ ਕੇ ਕੀ ਲੈ ਕੇ ਗਏ ਨੇ?
ਕੀ ਨਾਮ ਹੈ ਜੀ?
ਮੈਂ ਡਾਕਟਰ ਬਲਵਿੰਦਰ ਸਿੰਘ, ਕੌਸ਼ਲ ਹਸਪਤਾਲ ਸਮਰਾਲਾ ਤੋਂ।
ਡਾਕਟਰ, ਕੇਸ ਆਇਆ ਤੁਹਾਡੇ ਕੋਲ ਲੁੱਟ ਖੋਹ ਦਾ ਦੱਸਿਆ ਜਾ ਰਿਹਾ ਦੋ ਲੇਡੀਜ਼ ਤੇ, ਕੀ ਮਾਮਲਾ ਜੀ?
ਹਾਂਜੀ, ਇਹ ਸਾਡੇ ਕੋਲ ਕੇਸ ਆਇਆ ਹੈ 3:28 ਤੇ। ਤੇ ਦੱਸੇ ਉਹਦੇ ਨਾਲ ਦੇ ਦੱਸਦੇ ਸੀਗੇ ਕਿ ਇਹਨਾਂ ਦੀ ਲੁੱਟ ਖੋਹ ਹੋਈ ਹੈ, ਚੈਨ ਵਗੈਰਾ ਖੋਹੀ ਹੈ ਤੇ ਉਹਦੇ ਸਿਰ 'ਤੇ ਸੱਟ ਹੈ ਲੇਡੀਜ਼ ਦੇ, ਬਾਕੀ ਫੇਸ 'ਤੇ ਨੇ, ਇੱਕ ਗੋਡੇ 'ਤੇ ਵੀ ਹੈ।
ਕਿੰਨੀਆਂ ਸੱਟਾਂ ਨੇ ਡਾਕਟਰ, ਕਿੰਨਾ ਇੰਜਰਡ ਹੋਏ ਨੇ, ਸਟਿਚਿੰਗ ਵਗੈਰਾ ਕੀ ਬਿਲਕੁਲ ਪ੍ਰੋਪਰ ਕੇਸ?
ਹਾਂ, ਪ੍ਰੋਪਰ ਇਹ ਹੈ ਜੀ, ਉਹਦੇ ਸਿਰ ਦੇ ਲੱਗੇ ਨੇ ਤਿੰਨ ਚਾਰ ਟਾਂਕੇ ਤੇ ਬੁੱਲ 'ਤੇ ਟਾਂਕੇ ਲੱਗੇ ਨੇ। ਬਾਕੀ ਤਾਂ ਜਿਹੜਾ ਹੈਗਾ ਉਹ ਇੱਦਾਂ ਹੀ ਸਰ ਗਿਆ ਤੇ ਅਸੀਂ ਇਹਦੀ CT scan recommend ਕੀਤੀ ਹੈ ਕਿ ਕੋਈ ਸਿਰ ਦੇ ਵਿੱਚ ਸੱਟ ਤਾਂ ਨਹੀਂ ਮੇਜਰ।
ਕੀ ਨਾਮ ਹੈ ਤੁਹਾਡਾ?
ਹੈਂ?
ਕੀ ਨਾਮ ਹੈ ਤੁਹਾਡਾ ਜੀ?
ਏਸੀ ਸੁਰਾਜ ਦੀ।
ਇਹ ਕੀ ਮਾਮਲਾ ਹੋਇਆ ਅੱਜ? ਤੇ ਕਹਿੰਦੇ ਲੁੱਟ ਖੋਹ ਹੋਈ ਹੈ ਤੇ ਲੇਡੀਜ਼ ਨਾਲ, ਕੀ ਮਾਮਲਾ?
ਅੱਜ ਦੋ ਮੱਲ ਮਾਜਰੇ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਐਕਟਿਵਾ ਤੇ ਜਾ ਰਹੇ ਸੀ ਪਿੰਡ ਮੱਲ ਮਾਜਰੇ ਨੂੰ। ਪਿੱਛੋਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਆਏ। ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਇੱਕ ਵਾਰ ਬਚ ਗਏ, ਦੂਜੀ ਵਾਰ ਫਿਰ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ ਐਕਟਿਵਾ ਵਿੱਚ ਲਾ ਕੇ ਉਹ ਡਿੱਗ ਗਏ। ਡਿੱਗਣ ਨਾਲ ਉਹਦੇ ਸੱਟ ਵੀ ਲੱਗੀ ਹੈ ਇੱਕ ਲੇਡੀ ਦੇ ਮਾਮੂਲੀ, ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭਜਾ ਕੇ ਚੈਨੀ ਖੋਹ ਕੇ ਫਰਾਰ ਹੋ ਗਏ। ਜਿਹੜੇ ਲੇਡੀਜ਼ ਆ ਕੌਂਸਲ ਹਸਪਤਾਲ ਐਡਮਿਟ ਨੇ। ਪੁਲਿਸ ਜਾਂਚ ਕਰ ਰਹੀ ਆ। ਜਲਦੀ ਤੋਂ ਜਲਦੀ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊ।